ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਜਾਚ, ਜੀਵਨ ਨੂੰ ਆਪਾਂ ਵਧੀਆ ਬਣਾਈਏ ਔਰ ਜਿਹੜੇ ਭੁਲੇਖੇ ਸਾਡੇ ਵਿੱਚ ਕਈ ਵਾਰੀ ਪੈ ਜਾਂਦੇ ਆ, ਜਾਂ ਗੁਰਬਾਣੀ ਦੇ ਅਰਥਾਂ ਕਰਕੇ ਜਾਂ ਉਹਦੇ ਵਿਆਖਿਆ ਕਰਕੇ, ਉਹਨਾਂ ਨੂੰ ਆਪਣੇ ਜੀਵਨ ਤੇ ਕਈ ਵਾਰੀ ਲਾ ਕੇ ਭਾਈ ਸਾਹਿਬ ਕੋਲੋਂ ਸਮਝ ਕੇ ਤੇ ਅਸੀਂ ਆਪਣੇ ਵਧੀਆ ਜੀਵਨ ਬਤੀਤ ਕਰੀਏ। ਇਹਦੇ ਸਾਥ ਦਿੰਦੇ ਆ ਭਾਈ ਸਾਹਿਬ, ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜਾ ਪਿੱਛੇ ਚੱਲ ਰਿਹਾ, ਸਾਡੇ ਸਰੋਤਿਆਂ ਨੇ ਇੱਕ ਸਾਨੂੰ ਕਬੀਰ ਜੀ ਦਾ ਸ਼ਲੋਕ ਬਾਰੇ ਗੱਲ ਕੀਤੀ ਆ, ਉਹਦੇ ਬਾਰੇ ਅਸੀਂ ਜ਼ਰੂਰ ਅੱਜ ਕਰਨਾ ਚਾਹਾਂਗੇ।
ਜੀ।
ਇਹ ਪੇਜ 1366 ਤੇ ਸ਼ਲੋਕ ਹੈਗਾ। ਕਬੀਰ ਐਸਾ ਕੋਈ ਨਾ ਜਨਮਿਓ, ਅਪਨੇ ਘਰ ਲਾਵੇ ਆਗ।
ਜਨਮਿਓ।
ਜੋ ਵਿਆਖਿਆ ਲੱਗਦੀ ਹੈ ਕਿ ਆਪਣੇ ਘਰ ਕੋਈ ਇਹੋ ਜਿਹਾ ਨਹੀਂ ਜਨਮਿਆ ਜੋ ਆਪਣੇ ਘਰ ਅੱਗ ਲਾਵੇ। ਪਾਂਚੋਂ ਲੜਕਾ ਜਾਰ ਕੇ ਰਹੇ ਰਾਮ ਲਿਵ ਲਾਗ। ਸੋ ਇਹਦੇ ਬਾਰੇ, ਇਸ ਬਾਰੇ ਕੀ ਕਬੀਰ ਜੀ ਸਾਨੂੰ ਸਮਝਾਉਣਾ ਚਾਹੁੰਦੇ ਆ ਕਿ ਕਿਸ ਤਰੀਕੇ ਨਾਲ ਇਹਨੂੰ ਅਸੀਂ ਇਸ ਸ਼ਲੋਕ ਨੂੰ ਸਮਝੀਏ, ਤੇ ਇਸ ਤੋਂ ਇਮੀਡੀਏਟ ਅਗਲਾ ਸ਼ਲੋਕ ਵੀ ਉਹਦੇ ਦੋਨਾਂ ਨੂੰ ਕੰਬਾਈਨ ਕਰਕੇ ਜੇ ਤੁਸੀਂ ਕਰ ਸਕੋ ਤਾਂ ਸਾਨੂੰ ਵਧੀਆ ਤਰੀਕਾ ਨਾਲ ਸਮਝਾ ਸਕੋ।
ਹਾਂ ਜੀ, ਦੇਖੋ, ਕਬੀਰ ਸਾਹਿਬ ਦੇ ਸ਼ਲੋਕਾਂ ਦਾ ਵਿੱਚੋਂ ਇਹ ਸ਼ਲੋਕ ਆ, ਜਿਹੜਾ ਇਹ 42ਵਾਂ ਸ਼ਲੋਕ ਆ ਜਿਹੜਾ ਤੁਸੀਂ ਪੜ੍ਹਿਆ।
ਹਾਂਜੀ। ਹਾਂਜੀ।
ਇਹਦੇ ਅੱਗੇ 43ਵਾਂ ਸ਼ਲੋਕ ਆ।
ਸ਼ਲੋਕ, ਠੀਕ।
ਇੱਕ ਬਕਾਇਦਾ ਵਿਸ਼ਾ ਚੱਲ ਰਿਹਾ ਹੋਇਆ।
ਹਾਂਜੀ।
ਤਾਂ ਆਪਾਂ ਖੈਰ ਵਿਸਤਾਰ ਤੋਂ ਸੰਕੋਚ ਕਰਦੇ ਹੋਏ ਇਹ ਸ਼ਲੋਕ, ਜਿਹੜੇ ਸ਼ਲੋਕ ਆ, ਇਹਨਾਂ ਤੱਕ ਹੀ ਸੀਮਿਤ ਰਹਿੰਦੇ ਆ ਕਿ ਜਦੋਂ ਕਬੀਰ ਸਾਹਿਬ ਕਹਿੰਦੇ ਆ, ਕਬੀਰ ਐਸਾ ਕੋਈ ਨਾ ਜਨਮਿਓ, ਅਪਨੇ ਘਰ ਲਾਵੈ ਆਗ, ਪਾਂਚੋਂ ਲੜਕਾ ਜਾਰ ਕੈ ਰਹੈ ਰਾਮ ਲਿਵ ਲਾਗ। ਇੱਥੇ ਪਹਿਲਾਂ ਆਪਾਂ ਸਮਝਿਆ ਐਸਾ ਕੋਈ ਨਾ ਜਨਮਿਓ, ਇਹਦਾ ਭਾਵ ਇਹ ਨਹੀਂ ਕਿ ਐਸਾ ਕੋਈ ਜੰਮਿਆ ਹੀ ਨਹੀਂ। ਇੱਕ ਮੁਹਾਵਰੇ ਦੇ ਰੂਪ ਸ਼ਬਦ ਵਰਤਿਆ ਗਿਆ ਕਿ ਭਾਵ ਬਹੁਤ ਥੋੜ੍ਹੇ ਇਨਸਾਨ ਆ, ਬਹੁਤ ਘੱਟ ਇਨਸਾਨ ਆ।
ਠੀਕ ਹੈ।
ਜਿਵੇਂ ਬਾਣੀ ਜਦੋਂ ਆਖਿਆ ਹੈ ਨਾ ਕਿ ਸਾਚੇ ਕਾ ਗਾਹਕ ਵਿਰਲਾ ਕੋ ਜਾਣ, ਕਿ ਸੱਚ ਦੇ ਜਿਹੜੇ ਵਪਾਰੀ ਆ, ਗਾਹਕ ਆ, ਉਹ ਜ਼ਿਆਦਾ ਨਹੀਂ।
ਠੀਕ।
ਇਸ ਤਰ੍ਹਾਂ ਇੱਥੇ ਜਿਹੜੇ ਆਖਿਆ, ਜਿਹੜੇ ਸੱਚੇ ਨਾਮ ਦੇ ਵਪਾਰੀ ਆ, ਸੱਚ ਵਿਹਾਜਣ ਵਾਲੇ ਆ, ਸੱਚ ਨਾਲ ਜੁੜਨ ਵਾਲੇ ਆ, ਜਿਨ੍ਹਾਂ ਨੇ ਸੱਚਮੁੱਚ ਆਪਣੇ ਮਨ ਨੂੰ ਆਪਣੇ ਕਾਬੂ 'ਚ ਕੀਤਾ, ਉਹ ਜ਼ਿਆਦਾ ਨਹੀਂ, ਬਹੁਤ ਥੋੜ੍ਹੇ ਆ।
ਤੋ ਇੱਥੇ ਜਿਹੜਾ ਐਸਾ ਕੋਈ ਨਾ ਜਨਮਿਓ, ਇਸ ਥੋੜ੍ਹੇਪਣ ਨੂੰ ਦਰਸਾਉਂਦਾ ਕਿ ਐਸੇ ਮਨੁੱਖਾਂ ਦੀ ਗਿਣਤੀ ਜ਼ਿਆਦਾ ਨਹੀਂ ਜਿਨ੍ਹਾਂ ਨੇ ਇਸ ਰਸਤੇ ਨੂੰ ਇਸ ਰੂਪ ਵਿੱਚ ਅਪਣਾਇਆ, ਰਾਹੀ ਬਣੇ ਆ। ਕਿਹੜੇ? ਆਪਣੇ ਘਰ ਲਾਵੈ ਆਗ, ਜਿਹੜਾ ਆਪਣੇ ਘਰ ਨੂੰ ਅੱਗ ਲਾ ਦੇਵੇ। ਇੱਥੇ ਘਰ ਤੋਂ ਭਾਵ ਸਧਾਰਨ ਘਰ ਤੋਂ ਨਹੀਂ।
ਓਕੇ।
ਘਰ ਸ਼ਬਦ ਦਾ ਕਈ ਅਰਥਾਂ 'ਚ ਵਰਤਿਆ ਗਿਆ।
ਹਾਂਜੀ।
ਇੱਥੇ ਜਿਹੜਾ ਘਰ ਸ਼ਬਦ ਆ, ਇਸ ਘਰ ਤੋਂ ਭਾਵ ਸਰੀਰ ਤੋਂ ਆ। ਸਰੀਰ ਤੋਂ ਭਾਵ ਜਿਹੜਾ ਉਹ ਸਰੀਰਕ ਮੋਹ ਤੋਂ ਆ, ਅਪਣੱਤ ਤੋਂ ਆ।
ਠੀਕ ਹੈ।
ਕਿਉਂਕਿ ਹੋਰ ਇਸੇ ਤਰ੍ਹਾਂ ਦਾ ਮਿਲਦਾ ਜੁਲਦਾ ਸ਼ਲੋਕ ਜਿਹੜਾ ਉਹ ਇਹਨਾਂ ਸ਼ਲੋਕਾਂ ਵਿੱਚ ਵੀ ਅੱਗੇ ਜਿਹੜਾ 83ਵਾਂ ਜਿਹੜਾ ਸ਼ਲੋਕ ਆ, ਉਹਦੇ ਵਿੱਚ ਵੀ ਇਹੀ ਭਾਵ ਦਿੱਤਾ ਆਇਆ, ਪਰ ਸ਼ਬਦ ਥੋੜ੍ਹਾ ਵੱਖਰਾ ਵਰਤਿਆ ਆਇਆ ਕਿ ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ, ਪਾਂਚੋਂ ਲੜਕੇ ਜਾਰ ਕੈ ਮਾਰ ਕੈ, ਇੱਥੇ ਮਾਰ ਕੈ ਸ਼ਬਦ ਆ, ਪਾਂਚੋਂ ਲੜਕੇ ਮਾਰ ਕੈ ਰਹਿ ਰਾਮ ਲਿਓ ਲਾਏ।
ਹੂੰ।
ਉੱਥੇ ਲੜਕਾ ਸ਼ਬਦ ਵਰਤਿਆ ਜਿਹੜਾ 42ਵਾਂ ਸ਼ਲੋਕ ਆ, ਇੱਥੇ ਲੜਕੇ ਵਰਤਿਆ, ਉਹ ਭਾਵ ਦੋਵਾਂ ਦਾ ਇੱਕੋ ਹੀ ਆ।
ਇੱਕੋ ਹੀ ਆ, ਠੀਕ ਹੈ।
ਤੋ ਇੱਥੇ ਮੰਦਰ ਸ਼ਬਦ ਵਰਤਿਆ।
ਹਾਂਜੀ।
ਇੱਥੇ ਮੰਦਰ ਤੋਂ ਭਾਵ ਵੀ ਜੋ ਮੰਦਰ ਦਾ ਆਮ ਅਰਥ ਆ ਤੁਹਾਡੇ ਕੋਸ਼ਾਂ ਵਿੱਚ, ਇੱਥੇ ਮੰਦਰ ਤੋਂ ਭਾਵ ਉਹ ਨਹੀਂ, ਮੰਦਰ ਤੋਂ ਭਾਵ ਇੱਥੇ ਸਰੀਰ ਹੀ ਆ, ਔਰ ਸਰੀਰ ਤੋਂ ਭਾਵ ਸਰੀਰਕ ਮੋਹ ਤੋਂ ਆ, ਅਪਣੱਤ ਤੋਂ ਆ, ਮਮਤਾ ਤੋਂ ਆ।
ਠੀਕ ਹੈ।
ਤੋ ਕਬੀਰ ਸਾਹਿਬ ਜੀ ਫਰਮਾਉਂਦੇ ਆ ਕਿ ਐਸੇ ਬਹੁਤ ਘੱਟ ਇਨਸਾਨ ਆ, ਥੋੜ੍ਹੇ ਇਨਸਾਨ ਆ ਕਿ ਜਿਹੜੇ ਸਰੀਰਕ ਮੋਹ ਤੋਂ ਆਪਣੇ ਆਪ ਨੂੰ ਉੱਪਰ ਉਠਾਉਂਦੇ ਆ ਔਰ ਇਸ ਨੂੰ ਹੋਰ ਖੋਲ੍ਹਦੇ ਆ ਕਿ ਜਿਹੜਾ ਆਪਣੇ ਘਰ ਜਿਹੜਾ ਅੱਗ ਲਾਉਣਾ ਉਹਦਾ ਕੀ ਭਾਵ ਲੈਂਦੇ ਆ। ਤਾਂ ਅੱਗੇ ਜਦੋਂ ਕਹਿੰਦੇ ਆ ਕਿ ਪਾਂਚੂ ਲੜਕਾ ਜਾਰ ਕੈ, ਜਾਰ ਕੈ ਤੋਂ ਬਾਅਦ ਸਾੜ ਕੇ ਸੁਆਹ ਕਰਕੇ,
ਸਾੜ ਕੇ ਸੁਆਹ।
ਪਾਂਚੂ ਲੜਕਾ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ, ਮਾਇਆ ਦੇ ਇਹਨਾਂ ਨੂੰ ਪੰਜ ਪੁੱਤਰ ਆਖਿਆ ਆ।
ਓਕੇ, ਬਿਲਕੁਲ ਠੀਕ ਹੈ।
ਜਿਹੜੇ ਹੈਗੇ ਆ।
ਹਾਂਜੀ।
ਇੱਥੇ ਲੜਕੇ ਤੋਂ ਭਾਵ ਜਿਹੜੇ ਸਾਡੇ ਅਸੀਂ ਆਪਣੇ ਸਾਡੇ ਕੋਸ਼ਾਂ ਵਿੱਚ, ਡਿਕਸ਼ਨਰੀਆਂ ਵਿੱਚ ਜੋ ਪੁੱਤਰਾਂ ਤੋਂ ਭਾਵ ਲਿਆ ਗਿਆ ਲੜਕਿਆਂ ਤੋਂ, ਇੱਥੇ ਲੜਕਿਆਂ ਤੋਂ ਉਹ ਭਾਵ ਨਹੀਂ।
ਠੀਕ ਹੈ।
ਇੱਥੇ ਭਾਵ ਆ ਮਾਇਆ ਦੇ ਜਿਹੜੇ ਇਹ ਪੁੱਤਰ ਆ, ਜਿਹੜੇ ਇਹ ਪੰਜੇ ਮਾਇਆ ਦੇ ਜਿਹੜੇ ਪੁੱਤਰ ਆ, ਇਹਨਾਂ ਨੂੰ ਜਾਰ ਕੇ, ਇਹਨਾਂ ਨੂੰ ਸਾੜ ਕੇ ਸੁਆਹ ਕਰਕੇ, ਸੁਆਹ ਕਰਨ ਤੋਂ ਇਹਦੇ ਭਾਵ ਆ ਕਿ ਇਹਨਾਂ ਨੂੰ ਕਾਬੂ ਕਰਕੇ। ਗੁਰਬਾਣੀ ਦਾ ਇਹ ਪੱਖ ਵੀ ਸਮਝਣ ਯੋਗ ਆ ਕਿ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ, ਇਹਨਾਂ ਨੂੰ ਮਾਰਨ ਲਈ ਨਹੀਂ ਆਖਿਆ, ਨਾ ਇਹ ਮਰਦੇ ਆ।
ਠੀਕ ਹੈ।
ਵਕਤੀ ਤੌਰ ਤੇ ਬੇਹੋਸ਼ ਕਰ ਸਕਦੇ ਆ, ਨਕਾਰਾ ਆਪਾਂ ਇੰਦਰੀਆਂ ਨੂੰ ਬਣਾ ਸਕਦੇ ਆ, ਪਰ ਇਹਨਾਂ ਨੂੰ ਮਾਰ ਨਹੀਂ ਸਕਦੇ।
ਤੋ ਇਸ ਲਈ ਇਹਨਾਂ ਨੂੰ ਜਿੱਥੇ ਮਾਰਨ ਸ਼ਬਦ ਵੀ ਵਰਤਿਆ ਆ, ਤੋ ਭਾਵ ਅਰਥ ਇੰਨਾ ਹੀ ਆ ਕਿ ਇਹਨਾਂ ਨੂੰ ਕਾਬੂ ਕਰਕੇ, ਕਾਬੂ ਕਰਨ ਦਾ ਭਾਵ ਆ ਇਹ ਜਿਹੜੀਆਂ ਕੁਦਰਤੀ ਸ਼ਕਤੀਆਂ, ਰੱਬੀ ਸ਼ਕਤੀਆਂ, ਇਹਨਾਂ ਦੀ ਯੋਗ ਵਰਤੋਂ ਕਰਨਾ। ਦੇਖੋ, ਇਹਨਾਂ ਤੋਂ ਬਿਨਾਂ ਸੰਸਾਰ ਚੱਲ ਹੀ ਨਹੀਂ ਸਕਦਾ।
ਠੀਕ ਹੈ।
ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆ, ਇਹ ਵਿਕਾਰ ਉਦੋਂ ਬਣਦੇ ਆ ਜਦੋਂ ਅਸੀਂ ਇਹਨਾਂ ਦੀ ਹੱਦੋਂ ਵੱਧ ਵਰਤੋਂ ਕਰਦੇ ਆ, ਜਦੋਂ ਅਸੀਂ ਜਿਹੜੀ ਇੱਕ ਲਿਮਟ ਆ ਉਹਨੂੰ ਕ੍ਰਾਸ ਕਰ ਜਾਂਦੇ ਆ, ਜਾਂ ਇੰਝ ਆਖੀਏ ਕਿ ਜਿਹੜਾ ਹੁਕਮ ਆ ਉਸ ਹੁਕਮ ਦੀ ਲਿਖੀ ਵਾਹੀ ਹੋਈ ਲਕੀਰ ਨੂੰ ਅਸੀਂ ਟੱਪ ਜਾਂਦੇ ਆ।
ਠੀਕ।
ਉਦੋਂ ਇਹ ਜਿਹੜੇ ਇਹ ਵਿਕਾਰ ਬਣ ਜਾਂਦੇ ਆ। ਜੇ ਇਹ ਤੁਸੀਂ ਇੱਕ ਮਿੰਟ ਸੋਚੋ, ਜੇ ਵਿਕਾਰ ਨਾ ਹੋਣ ਤਾਂ ਸੰਸਾਰ ਤਾਂ ਚੱਲ ਹੀ ਨਹੀਂ ਸਕਦਾ। ਤੋ ਇਸ ਲਈ ਇਹਨਾਂ ਦੀ ਜਿਹੜੀ ਸਦਵਰਤੋਂ ਆ, ਉਹ ਸਦਵਰਤੋਂ ਦੀ ਬਾਣੀ ਵਿੱਚ ਮਨੁੱਖ ਨੂੰ ਉਤਸ਼ਾਹਿਤ ਕੀਤਾ ਗਿਆ।
ਠੀਕ।
ਤਾਂ ਇੱਥੇ ਵੀ ਜਦੋਂ ਆਖਿਆ ਕਿ ਪਾਂਚੂ ਲਰਕਾ ਜਾਰ ਕੈ, ਕਿ ਇਹਨਾਂ ਪੰਜਾਂ ਨੂੰ ਜਿਹੜਾ ਉਹ ਸਾੜ ਕੇ, ਸੁਆਹ ਕਰਕੇ, ਮਾਰ ਕੇ, ਭਾਵ ਇਹਨਾਂ ਨੂੰ ਕਾਬੂ ਕਰਕੇ ਜਿਹੜਾ ਮਨੁੱਖ ਆ ਉਹ ਪ੍ਰਭੂ ਨਾਲ ਰਹੈ ਰਾਮ ਲਿਵ ਲਾਗ। ਰਾਮ ਤੋਂ ਭਾਵ ਉਸ ਰਾਮ ਤੋਂ ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ।
ਠੀਕ।
ਜਿਹਦੇ ਬਾਰੇ ਆਖਿਆ, ਸਭੈ ਘਟ ਰਾਮ ਬੋਲੈ, ਰਾਮਾ ਬੋਲੈ, ਰਾਮ ਬਿਨਾ ਕੋ ਬੋਲੈ ਰੇ। ਤਾਂ ਇੱਥੇ ਰਾਮ ਸ਼ਬਦ ਉਸ ਪ੍ਰਭੂ ਦਾ ਲਖਾਇਕ ਆ ਜੋ ਸਾਰਿਆਂ ਘਟਾਂ ਵਿੱਚ ਵਿਆਪਕ ਆ, ਰਮਿਆ ਹੋਇਆ।
ਠੀਕ ਹੈ।
ਤੋ ਰਹੈ ਰਾਮ ਲਿਵ ਲਾਗ, ਜਿਹੜਾ ਪ੍ਰਭੂ ਨਾਲ ਲਿਵ ਲਾਈ ਰੱਖਦਾ, ਲਿਵ ਜੋੜੀ ਰੱਖਦਾ। ਪ੍ਰਭੂ ਨਾਲ ਲਿਵ ਜੋੜੀ ਰੱਖਣਾ, ਲਾਈ ਰੱਖਣਾ, ਸੁਰਤ ਜਿਹੜੀ ਆ ਉਹਦੇ ਵਿੱਚ ਟਿਕਾਈ ਰੱਖਣਾ, ਭਾਵ ਮਨੁੱਖ ਦਾ ਇਹ ਜਿਹੜੇ ਇੰਦਰੇ ਆ, ਜਿਹੜੇ ਮਾਇਆ ਦੇ ਇਹ ਪੁੱਤਰ ਆ, ਇਹਨਾਂ ਦੀ ਸਦਵਰਤੋਂ ਕਰਦਿਆਂ ਹੋਇਆਂ ਆਪਣੇ ਗਿਆਨ ਅਤੇ ਕਰਮ ਇੰਦਰੀਆਂ ਦੀ ਸਦਵਰਤੋਂ ਕਰਨਾ, ਜਿਸ ਲਈ ਮਾਲਕ ਨੇ ਸਾਨੂੰ ਦਿੱਤੇ ਆ, ਬਖਸ਼ੇ ਆ, ਜਿਸ ਕਰਕੇ ਸਾਡੀ ਇਨਸਾਨੀਅਤ ਬਰਕਰਾਰ ਰਹਿੰਦੀ ਆ, ਉਹਨਾਂ ਦੀ ਵਰਤੋਂ ਕਰਨਾ। ਦੂਜੇ ਸ਼ਬਦਾਂ ਵਿੱਚ ਰੱਬੀ ਹੁਕਮ ਨੂੰ ਬੁੱਝ ਕੇ, ਸਮਝ ਕੇ ਉਹਦੀ ਪਾਲਣਾ ਕਰਨਾ, ਇਹ ਪ੍ਰਭੂ ਨਾਲ ਲਿਵ ਲਾਣਾ, ਉਹਦੇ ਨਾਲ ਸੁਰਤੀ ਜੋੜਨਾ। ਤੋ ਕਬੀਰ ਸਾਹਿਬ ਕਹਿੰਦੇ ਆ ਕਿ ਜਿਹੜੇ ਆ ਉਹ ਟਾਵੇਂ ਟਾਵੇਂ ਮਨੁੱਖੀ ਹੈਨ ਵਿਰਲੇ ਨਾਹੀ ਘਣੇ, ਫੈਲ ਫਕੜ ਸੰਸਾਰ। ਤੋ ਦੂਜਾ ਜਿਹੜਾ ਸ਼ਲੋਕ ਆ, ਉਹਦੇ ਵਿੱਚ ਫਿਰ ਇਸੇ ਗੱਲ ਨੂੰ ਜਿਹੜਾ ਉਹ ਇਸ ਢੰਗ ਨਾਲ ਆਖਿਆ ਕਿ ਕੋ ਹੈ ਲੜਕਾ ਬੇਚਈ, ਲੜਕੀ ਵੇਚੈ ਕੋਇ, ਸਾਂਝਾ ਕਰੈ ਕਬੀਰ ਸਿਉ, ਹਰ ਸੰਗ ਬਨਜ ਕਰੇ। ਇੱਥੇ ਵੀ ਕਬੀਰ ਸਾਹਿਬ ਆਖ ਰਹੇ ਆ ਕਿ ਮੇਰੇ ਨਾਲ ਮੈਂ ਸਾਂਝ ਉਹਨਾਂ ਨਾਲ ਪਾਉਣ ਨੂੰ ਤਿਆਰ ਹਾਂ, ਮੈਂ ਸਾਂਝ ਪਾਵਾਂ, ਭਾਵੇਂ ਜੇ ਮੇਰੇ ਜਿਹੜੇ ਉਹ ਸਾਂਝੀਦਾਰ ਆ, ਮੇਰੇ ਮਿੱਤਰ ਆ, ਸਖਾ ਸੰਗੀ ਆ, ਕਿਹੜੇ ਕਿ ਜਿਹੜੇ ਮਾਇਆ ਦੇ ਜਿਹੜਾ ਪੁੱਤਰ ਆ, ਧੀਆਂ, ਜਿਹੜੀ ਮਾਇਆ ਦੇ ਧੀਆਂ ਜਿਹੜੀਆਂ ਹੈਗੀਆਂ, ਆਸਾ ਤ੍ਰਿਸ਼ਨਾ, ਜਿਹੜੇ ਇਸਤਰੀ ਵਾਚਕ ਸ਼ਬਦ ਆ, ਇਹਦਾ ਮਾਇਆ ਧੀਆਂ ਆਖੀਆਂ ਹੋਈਆਂ, ਜਿਹੜੀ ਤ੍ਰਿਸ਼ਨਾ ਹੈਗੀ ਆ, ਆਸਾ ਹੈਗੀ ਆ, ਇਹ ਮਾਇਆ ਦੇ ਧੀਆਂ।
ਓਕੇ। ਠੀਕ ਹੈ।
ਤੋ ਇਹਨਾਂ ਦੇ ਬਟੇ ਜਿਹੜਾ ਉਹ ਪ੍ਰਭੂ ਦਾ ਨਾਮ ਵਿਹਾਜਦਾ।
ਗੁਰਬਾਣੀ 'ਚ ਇਹ ਭਾਵ ਜਿਹੜੇ ਉਹ ਕਈ ਢੰਗਾਂ ਨਾਲ ਜਿਹੜਾ ਮਹਾਰਾਜ ਨੇ ਸੱਚ ਨੂੰ ਦਰਸਾਇਆ ਹੋਇਆ। ਸਰੀਰਕ ਦੀ ਪਾਲਣਾ ਪੋਸ਼ਣਾ ਕਰਨ ਤੋਂ ਬਾਣੀ ਵਿੱਚ ਮਨੁੱਖ ਨੂੰ ਨਹੀਂ ਰੋਕਿਆ, ਜਾਂ ਜਿਹੜੇ ਪਾਵਨ ਫਰਮਾਨ ਆ ਬਾਣੀ ਦੇ, ਇਹਨਾਂ ਵਿੱਚ ਇਸ ਚੀਜ਼ ਤੋਂ ਨਹੀਂ ਰੋਕਿਆ ਗਿਆ ਕਿ ਮਨੁੱਖ ਨੇ ਆਪਣੇ ਸਰੀਰ ਦੀ ਸੰਭਾਲ ਨਹੀਂ ਕਰਨੀ, ਪਾਲਣਾ ਨਹੀਂ ਕਰਨੀ। ਜਿਵੇਂ ਹੋਰ ਆ ਜਿਹੜਾ ਕਬੀਰ ਸਾਹਿਬ ਦਾ, ਉਹ ਇਸ ਤੋਂ ਅਗਲਾ ਸ਼ਲੋਕ ਜਿਹੜਾ ਹੈਗਾ, ਕਬੀਰ ਐਸਾ ਕੋ ਨਹੀਂ ਮੰਦਰ ਦੇਹ ਜਰਾਏ, ਇਸ ਤੋਂ ਅਗਲਾ ਜਿਹੜਾ ਸ਼ਲੋਕ ਆ, ਕਬੀਰ ਐਸਾ ਕੋ ਨਹੀਂ ਇਹ ਤਨ ਦੇਵੈ ਫੂਕ, ਅੰਧਾ ਲੋਗ ਨਾ ਜਾਣੈ ਰਹਿਓ ਕਬੀਰਾ ਕੂਕ। ਇੱਥੇ ਵੀ ਜਦੋਂ ਇਹ ਆਖਿਆ ਗਿਆ ਕਿ ਐਸਾ ਜਿਹੜਾ ਕੋਈ ਟਾਵਾਂ ਟਾਵਾਂ ਮਨੁੱਖ ਹੀ ਆ, ਇਹ ਤਨ ਦੇਵੈ ਫੂਕ, ਇਸ ਤਨ ਦਾ ਭਾਵ ਅੱਖਰਿਆਂ ਤਾਂ ਸਰੀਰ ਤੋਂ ਭਾਵ ਅਰਥ ਆ ਸਰੀਰ ਦਾ ਮੋਹ। ਜਦੋਂ ਦੇਵੈ ਫੂਕ ਤੋਂ ਭਾਵ ਜਿਹੜਾ ਇਹੀ ਹੈ ਕਿ ਇਸ ਮੋਹ ਤੋਂ ਆਪਣੇ ਆਪ ਨੂੰ ਉੱਪਰ ਉਠਾ ਲਵੇ।
ਠੀਕ ਹੈ।
ਗੁਰਬਾਣੀ ਵਿੱਚ ਜਿੱਦਾਂ ਹੋਰ ਕਈ ਥਾਂ ਕਿਹਾ ਹੋਇਆ ਮਹਾਰਾਜ ਨੇ, ਨਾਨਕ ਇਹ ਤਨ ਜਾਲ, ਇਹ ਸਰੀਰ ਨੂੰ ਜਿਹੜਾ ਜਾਲਣ ਤੋਂ ਭਾਵ ਇੱਥੇ ਵੀ ਸਰੀਰਕ ਮੋਹ ਤੋਂ ਭਾਵ ਆ ਕਿ ਨਾਨਕ ਇਹ ਤਨ ਜਾਲ ਜਿਨ ਜਲਿਆ ਨਾਮ ਵਿਸਾਰਿਆ। ਕਿਉਂ ਇਸ ਮੋਹ ਸਾੜ ਤਨ ਦੇ ਮੋਹ ਨੂੰ? ਕਿਉਂਕਿ ਤੂੰ ਉਸ ਕਰਤੇ ਨੂੰ ਇਸ ਮੋਹ ਕਾਰਨ ਵਿਸਾਰੀ ਬੈਠਾ। ਜਿਹੜਾ ਮੋਹ ਤੈਨੂੰ ਉਸ ਕਰਤੇ ਨਾਲੋਂ ਤੋੜ ਰਿਹਾ, ਉਹ ਤਿਆਗਣ ਯੋਗ ਆ। ਫਿਰ ਆਖਿਆ, ਪੌਂਦੀ ਜਾਏ ਪਰਾਲ, ਪਿੱਛੇ ਹੱਥ ਨਾ ਅੰਬੜੈ, ਤਿਤ ਨਿਵੰਦੈ ਧਾਲ। ਇਸ ਲਈ ਤੂੰ ਜਾਗ ਸੁਚੇਤ ਹੋ ਅਤੇ ਜਾਂ ਸਰੀਰਕ ਮੋਹ ਆ, ਇਹਦੇ ਤੋਂ ਆਪਣੇ ਆਪ ਨੂੰ ਉੱਪਰ ਆ। ਦੂਜੇ ਪਾਸੇ ਗੁਰਬਾਣੀ ਵਿੱਚ ਇਹ ਵੀ ਪਾਵਨ ਫਰਮਾਨ ਆ, ਜਿਹਦੇ ਵਿੱਚ ਸਰੀਰ ਦੀ ਰੱਖਿਆ ਦੀ, ਸੰਭਾਲ ਦੀ ਗੱਲ ਆ, ਉਹ ਵੀ ਬੜੇ ਸਪਸ਼ਟ ਨਿਰਣਾਇਕ ਰੂਪ ਵਿੱਚ ਆਖੀ ਆ ਕਿ ਘਟ ਵਸੈ ਚਰਨਾਰਬਿੰਦ, ਰਸਨਾ ਜਪੈ ਗੋਪਾਲ। ਨਾਨਕ ਸੋ ਪ੍ਰਭ ਸਿਮਰੀਐ, ਤਿਸ ਦੇਹੀ ਕੋ ਭਾਲ। ਕਿ ਜਿਸ ਸਰੀਰ ਕਰਕੇ ਅਸੀਂ ਉਸ ਮਾਲਕ ਨੂੰ ਸਿਮਰਦੇ ਹਾਂ, ਉਹਨੂੰ ਧਿਆਉਂਦੇ ਹਾਂ, ਭਾਵ ਜਿਹੜਾ ਮਾਲਕ ਨੇ ਜੋ ਸਾਨੂੰ ਸੋਝੀ ਦਿੱਤੀ ਆ, ਸਰੀਰਕ ਅੰਗ ਦਿੱਤੇ ਹੋਏ ਆ, ਇਹਨਾਂ ਰਾਹੀਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ, ਕਰਦੇ ਹਾਂ।
ਹਾਂਜੀ।
ਤੋ ਜੇ ਇਹਨਾਂ ਅੱਖਾਂ ਨਾਲ ਚੰਗਾ ਅਸੀਂ ਵੇਖਣਾ, ਕੰਨਾਂ ਨਾਲ ਸੁਣਨਾ, ਜ਼ੁਬਾਨ ਨਾਲ ਚੰਗਾ ਬੋਲਣਾ, ਪੈਰਾਂ ਚੰਗੇ ਪਾਸੇ ਤੁਰ ਕੇ ਜਾਣਾ, ਇਹ ਮਾਲਕ ਦੇ ਦਿੱਤੇ ਹੋਏ, ਅਸੀਂ ਆਪ ਤਾਂ ਬਣਾਏ ਨਹੀਂ ਹੋਏ ਨਾ।
ਹਾਂਜੀ।
ਤੋ ਜਿਸ ਘਟ ਘਟ ਵਿੱਚ, ਹਿਰਦੇ ਵਿੱਚ ਪ੍ਰਭੂ ਵਸ ਰਿਹਾ, ਪ੍ਰਭੂ ਟਿਕਿਆ ਹੋਇਆ, ਜ਼ੁਬਾਨ ਜਿਹੜੀ ਆ ਉਹ ਕਰਤੇ ਦੇ ਗੁਣਗਾਨ ਕਰਦੀ ਆ। ਤੋ ਜੇ ਸਰੀਰ ਕਰਕੇ ਇਹ ਸੰਭਵ ਆ, ਤਾਂ ਇਸ ਸਰੀਰ ਦੀ ਪਰਵਰਿਸ਼ ਕਰਨਾ ਵੀ ਇਹ ਉਸ ਰੱਬ ਨਾਲ ਜੁੜਨ ਦਾ ਇਹ ਵੀ ਇੱਕ ਸਾਧਨ ਆ, ਇਹ ਵੀ ਉਹਦਾ ਇੱਕ ਹਿੱਸਾ। ਇੰਜ ਆਖੀਏ ਕਿ ਪ੍ਰੇਮਾ ਭਗਤੀ ਦਾ ਇਹ ਵੀ ਇੱਕ ਰੂਪ ਆ ਕਿ ਅਸੀਂ ਇਸ ਸਰੀਰ ਨੂੰ ਰੱਬ ਦਾ ਮੰਦਰ ਵੀ ਆਖਿਆ ਹੋਇਆ। ਇਸ ਲਈ ਗੁਰਬਾਣੀ ਵਿੱਚ ਉਹਨਾਂ ਲੋਕਾਂ ਨੂੰ ਨਹੀਂ ਸਲਾਹਿਆ ਹੋਇਆ ਕਿ ਜਿਹੜੇ ਲੋਕ ਰੱਬ ਨੂੰ ਮਿਲਣ ਲਈ ਇਸ ਸਰੀਰ ਨੂੰ ਨਕਾਰਾ ਬਣਾ ਦਿੰਦੇ ਆ।
ਅਸੀਂ ਅੱਜ ਵੀ ਦੇਖਦੇ ਹਾਂ ਕਿ ਕਈ ਜੇਕਰ ਕੋਈ ਐਸੇ ਸਾਧੂ ਮਹਾਤਮਾ ਹੈਗੇ ਆ ਕਿ ਉਹਨਾਂ ਦੀ ਇਸ ਕਰਕੇ ਵਾਹ ਵਾਹ ਹੋ ਰਹੀ ਹੈ, ਜੈ ਜੈਕਾਰ ਹੋ ਰਹੀ ਆ ਕਿ ਇਹ ਜੀ ਜਿਹੜੇ ਇਹ ਬੋਲਦੇ ਨਹੀਂ, ਇਹ ਮੌਨੀ ਸਾਧੂ ਆ ਜੀ। ਜਾਂ ਕਈ ਹੈਗੇ ਜੀ ਇਹ ਆਪਣੀ ਇੱਕ ਬਾਂਹ ਜਾਂ ਦੋਵੇਂ ਉੱਪਰ ਕਰਕੇ ਰੱਖਦੇ ਆ। ਕਈ ਜਿਹੜਾ ਜੀ ਇਹ ਇੱਕੋ ਥਾਂ ਤੇ ਬੈਠੇ ਰਹਿੰਦੇ ਆ। ਮਤਲਬ ਇਹਨੂੰ ਹੀ ਜਿਹੜਾ ਉਹਨਾਂ ਦੀ ਵਡਿਆਈ ਦਾ ਜਿਹੜਾ ਉਹ ਕਾਰਨ ਮੰਨਦੇ ਆ।
ਕਾਰਨ ਮੰਨਦੇ।
ਗੁਰਬਾਣੀ ਜਿਹੜੇ ਇਹਨਾਂ ਲੋਕਾਂ ਨੂੰ ਨਹੀਂ ਕੋਈ ਮਾਨਤਾ ਦਿੰਦੀ, ਕਿਉਂਕਿ ਰੱਬ ਨੇ ਸਾਨੂੰ ਇਹ ਵਰਤਣ ਲਈ ਦਿੱਤੇ ਆ।
ਠੀਕ।
ਤੇ ਜੇ ਜ਼ੁਬਾਨ ਨਾਲ ਹੀ ਠੀਕ ਆ ਕਿ ਜ਼ੁਬਾਨ ਨਾਲ ਅਸੀਂ ਮਾੜਾ ਨਹੀਂ ਬੋਲਣਾ, ਪਰ ਇਸ ਡਰੋਂ ਕਿ ਅਸੀਂ ਜਿਹੜਾ ਬੋਲਾਂਗੇ ਤਾਂ ਨੁਕਸਾਨ ਹੋਊਗਾ, ਅਸੀਂ ਚੰਗਾ ਬੋਲਣਾ ਵੀ ਜਿਹੜਾ ਉਹ ਪਾਸਾ ਵੀ ਛੱਡ ਦਈਏ, ਤਾਂ ਇਹ ਸਿਆਣਪ ਨਹੀਂ। ਹਾਂ, ਇਸ ਲਈ ਗੁਰਬਾਣੀ ਵਿੱਚ ਜਿੱਥੇ ਸਰੀਰ ਦੀ ਪਾਲਣਾ ਲਈ ਸਾਨੂੰ ਪ੍ਰੇਰਨਾ ਦਿੱਤੀ ਹੋਈ ਆ, ਉੱਥੇ ਨਾਲ ਨਾਲ ਇਹ ਵੀ ਆਖਿਆ ਕਿ ਜੇਕਰ ਇਹ ਸਰੀਰ ਵਿੱਚ ਰਹਿਣ ਵਾਲਾ ਜੇਕਰ ਮਨੁੱਖ ਕੁਕਰਮੀ ਆ, ਉਹ ਚੰਗਾ ਖਾਣ ਪਾਣ ਹੰਢਾਣ ਕਰ ਰਿਹਾ, ਪਰ ਇਹਨਾਂ ਇੰਦਰੀਆਂ ਤੋਂ ਚੰਗਾ ਕੰਮ ਨਹੀਂ ਲੈ ਰਿਹਾ, ਤਾਂ ਉਹਨੂੰ ਬਗੀਚੀ ਦੀ ਜ਼ਹਿਰ ਦੀ ਬਾੜੀ ਆਖਿਆ ਹੋਇਆ। ਕਿ ਮਹਾਰਾਜ ਦਾ ਫਰਮਾਨ ਆ ਕਿ ਖਾਏ ਖਾਏ ਕਰੇ ਬਦਫੈਲੀ, ਜਾਨ ਵਿਸੂ ਕੀ ਬਾੜੀ ਜੀਉ। ਵਿਸੂ ਤੋਂ ਭਾਵ ਜ਼ਹਿਰ ਦੀ, ਕਿ ਉਦੋਂ ਜ਼ਹਿਰ ਦੀ ਬਗੀਚੀ ਜਾਣੋ।
ਜ਼ਹਿਰ।
ਔਰ ਐਸੀ ਜ਼ਹਿਰ ਦੀ ਬਗੀਚੀ ਵਾਲਿਆਂ ਨੇ ਜਿਸ ਨਾਲ ਮਨੁੱਖਤਾ ਦਾ ਨੁਕਸਾਨ ਕੀਤਾ, ਵਾਤਾਵਰਨ ਦਾ ਨੁਕਸਾਨ ਕੀਤਾ, ਇਹਨਾਂ ਨਾਲ ਕੁਦਰਤੀ ਆਫਤਾਂ ਰਾਹੀਂ ਨੁਕਸਾਨ ਹੋਇਆ, ਨਾ ਹੀ ਕਿਸੇ ਪਸ਼ੂ ਪੰਛੀ ਨੇ ਕੀਤਾ, ਖੂੰਖਾਰ ਤੋਂ ਖੂੰਖਾਰ ਵੀ ਕਿਸੇ ਜਾਨਵਰ ਨੇ ਇੰਨਾ ਨੁਕਸਾਨ ਨਹੀਂ ਕੀਤਾ, ਜਿੰਨਾ ਕਿ ਇਹ ਦੋਵਾਂ ਲੱਤਾਂ ਤੇ ਤੁਰਨ ਵਾਲੇ ਇਨਸਾਨ ਦਿਖਾਈ ਦੇਣ ਵਾਲੇ ਇਸ ਪਸ਼ੂਆਂ ਨਾਲੋਂ ਵੀ ਗਏ ਗੁਜ਼ਰੇ ਮਨੁੱਖ ਨੇ ਕੀਤਾ। ਇਸ ਲਈ ਬਾਣੀ ਵਿੱਚ ਜਦੋਂ ਐਸਾ ਆਖਿਆ ਗਿਆ ਹੋਇਆ ਕਿ ਜਦੋਂ ਮਹਾਰਾਜ ਆਖਦੇ ਆ ਕਿ ਖਾਤ ਪੀਤ ਖੇਲਤ ਹਸਤ ਵਿਸਤਾਰ, ਕਵਨ ਅਰਥ ਮਿਥਿਆ ਸ਼ਿੰਗਾਰ।
ਠੀਕ ਹੈ।
ਫਿਰ ਇੱਥੋਂ ਤੱਕ ਆਖ ਦਿੱਤੇ ਆ ਕਿ ਜੇਕਰ ਮਨੁੱਖ ਜਿਹੜਾ ਸਹੀ ਅਰਥਾਂ ਵਿੱਚ ਇਸ ਚੀਜ਼ ਨੂੰ ਨਹੀਂ ਸਮਝ ਰਿਹਾ, ਉਹ ਸਰੀਰ ਦੀ ਪਾਲਣਾ ਵਿੱਚ ਹੀ ਲੱਗਾ ਹੋਇਆ। ਇਹ ਵੀ ਪੱਖ ਧਿਆਨ ਵੀ ਰੱਖਣ ਦੀ ਲੋੜ ਆ ਕਿ ਗੁਰਬਾਣੀ ਵਿੱਚ ਜਿੱਥੇ ਸਰੀਰ ਦੀ ਪਾਲਣਾ ਪੋਸ਼ਣ ਲਈ ਆਖਿਆ, ਇਹਨੂੰ ਰੱਬ ਦਾ ਮੰਦਰ ਆਖਿਆ ਕਿ ਇਹਨੂੰ ਬਰਬਾਦ ਨਹੀਂ ਕਰਨਾ, ਢਾਉਣਾ ਨਹੀਂ, ਇਹਦਾ ਹਰ ਤਰ੍ਹਾਂ ਨਾਲ ਖਿਆਲ ਰੱਖਣਾ। ਪਰ ਉੱਥੇ ਨਾਲ ਸਾਨੂੰ ਇਹ ਵੀ ਆਖ ਦਿੱਤਾ ਕਿ ਅਸੀਂ ਜੇਕਰ ਇਹਦੀ ਪਾਲਣਾ ਪੋਸ਼ਣਾ ਵਿੱਚ ਹੀ ਲੱਗੇ ਰਹੇ, ਪਰ ਜਿਸ ਲਈ ਇਹ ਸਰੀਰ ਚਾਹੀਦਾ ਜਾਂ ਮਿਲਿਆ, ਅਸੀਂ ਉਹਦਾ ਧਿਆਨ ਨਹੀਂ ਰੱਖਿਆ ਜਾਂ ਉਸ ਰਾਹ ਤੇ ਤੁਰੇ ਨਹੀਂ, ਤਾਂ ਇਹ ਪਸ਼ੂਆਂ ਨਾਲੋਂ ਵੀ ਭੈੜੀ ਜਿਹੜੀ ਆ ਇਹ ਦੇਹੀ ਆ, ਇਹ ਸਰੀਰ ਆ, ਇਹ ਕਿਸੇ ਅਰਥ ਨਹੀਂ। ਤੇ ਇਸ ਲਈ ਜਦੋਂ ਮਹਾਰਾਜ ਬਾਣੀ ਵਿੱਚ ਸਾਨੂੰ ਖਿਆਲ ਦਿੰਦੇ ਆ, ਆਖਦੇ ਆ ਕਿ ਦੇਖ, ਇਸ ਨੂੰ ਕੂੜ ਬੋਲ ਕੇ ਖੁਆਲੀਐ, ਜੇ ਚਲਦਿਆਂ ਨਾਲ ਨਾ ਜਾਏ।
ਕਿ ਸਰੀਰ ਨੇ ਸਾਥ ਨਹੀਂ ਦੇਣਾ, ਇਸ ਲਈ ਤੂੰ ਇਹ ਸਮਝ ਕਿ ਤੂੰ ਜਿਸ ਲਈ ਤੈਨੂੰ ਇਹ ਸਰੀਰ ਮਿਲਿਆ, ਇਹ ਵਕਤੀ ਆ, ਇਹ ਸਦੀਵੀ ਨਹੀਂ। ਇਸ ਲਈ ਬਾਣੀ ਵਿੱਚ ਭਾਵੇਂ ਇੱਕ ਵੱਖਰੇ ਪ੍ਰਕਰਨ ਵਿੱਚ ਇਹ ਗੱਲ ਸਮਝਾਈ ਆ, ਜਦੋਂ ਆਖਿਆ ਕਿ ਉਸ ਕਰਤੇ ਨੂੰ ਸਿਮਰ, ਔਰ ਫਿਰ ਆਖਿਆ ਕਿ ਜੋ ਤਨ ਉਪਜਿਆ ਸੰਗ ਸੋ ਭੀ ਸੰਗ ਨਾ ਹੋਇਆ, ਕਿ ਦੇਖ ਜਿਹੜਾ ਤਨ ਜਾਂ ਸਰੀਰ ਤੇਰੇ ਨਾਲ ਉਪਜਿਆ, ਜਦੋਂ ਤੂੰ ਸੰਸਾਰ ਵਿੱਚ ਆਇਓ ਸਰੀਰ ਦੇ ਨਾਲ ਹੀ ਤੂੰ ਆਇਓ, ਔਰ ਤੇਰੀ ਜਿਹੜੀ ਹੋਂਦ ਆ ਉਹ ਇਹ ਸਰੀਰ ਰਾਹੀਂ ਜਿਹੜੀ ਜ਼ਾਹਰ ਹੋ ਰਹੀ ਆ, ਪ੍ਰਗਟ ਹੋ ਰਹੀ ਆ, ਪਰ ਤੁਰਨ ਲੱਗੇ ਆ, ਜਾਣ ਲੱਗੇ ਆ, ਇਹ ਸਰੀਰ ਜਿਹੜਾ ਇੱਥੇ ਹੀ ਰਹਿ ਜਾਣਾ, ਇਹ ਨਾਲ ਨਹੀਂ ਜਾਣਾ।
ਹਾਂਜੀ।
ਇਸ ਲਈ ਤੂੰ ਕੋਈ ਪਾਪ ਕਰਕੇ, ਕੋਈ ਕਰਮ ਕਰਕੇ ਇਸ ਸਰੀਰ ਦੀ ਪਾਲਣਾ ਪੋਸ਼ਣਾ ਵਿੱਚ ਇੰਨਾ ਲੱਗਾ ਰਹੋ। ਗੁਰਬਾਣੀ ਵਿੱਚ ਇਹ ਪੱਖ ਵੀ ਜਿਹੜਾ ਉਹ ਸਾਨੂੰ ਦ੍ਰਿੜ ਕਰਵਾਇਆ ਹੋਇਆ। ਤੋ ਕਬੀਰ ਸਾਹਿਬ ਜਿਹੜੀ ਇਹਨਾਂ ਸ਼ਲੋਕਾਂ ਵਿੱਚ ਜਿਹੜੀ ਗੱਲ ਕਰ ਰਹੇ ਆ, ਸਾਨੂੰ ਸਮਝਾ ਰਹੇ ਆ, ਉਹ ਸਾਨੂੰ ਉਸ ਵੱਲ ਧਿਆਨ ਦੇਣ ਦੀ ਲੋੜ ਆ ਕਿ ਇੱਥੇ ਸਰੀਰ ਦੀ ਗੱਲ ਨਹੀਂ, ਨਾ ਕਿਸੇ ਮੰਦਰ ਦੀ ਗੱਲ ਆ। ਇੱਥੇ ਸਰੀਰ ਨੂੰ ਹੀ ਮੰਦਰ ਆਖਿਆ, ਸਰੀਰ ਨੂੰ ਜਿਹੜਾ ਉਹ ਘਰ ਆਖਿਆ, ਅਤੇ ਜਿਹੜੀ ਮਮਤਾ ਹੈਗੀ ਆ, ਮੋਹ ਹੈਗਾ, ਜਿਹੜਾ ਮੋਹ ਸਾਨੂੰ ਖੁਆਰ ਕਰਦਾ, ਸਾਨੂੰ ਰਸਤੇ ਤੋਂ, ਅਸਲ ਰਸਤੇ ਤੋਂ ਭਟਕਾਉਂਦਾ, ਅਸਲ ਪਗਡੰਡੀ ਤੋਂ ਲਾਹੁਣ ਦਾ ਕਾਰਨ ਬਣਦਾ, ਉਸ ਨੂੰ ਰੋਕਿਆ। ਔਰ ਆਖਿਆ ਕਿ ਬਹੁਤ ਵਿਰਲੇ ਇਨਸਾਨ ਆ ਕਿ ਜਿਹੜੇ ਇਸ ਗੱਲ ਨੂੰ ਸਮਝਦੇ ਆ, ਸਮਝ ਕੇ ਉਹ ਸਾਰਥਕ ਰਾਹ ਜਿਹੜਾ ਉਹ ਰਾਹ ਅਪਣਾਉਂਦੇ ਆ। ਇਸ ਲਈ ਕਬੀਰ ਸਾਹਿਬ ਦੇ ਜਿਹੜੇ ਸ਼ਲੋਕ ਆ, ਇਹਨਾਂ ਸ਼ਲੋਕਾਂ ਦੀ ਜੀ
ਨਹੀਂ, ਬੜੀ ਇੱਥੇ ਮੈਂ ਤੁਹਾਨੂੰ ਮਾਫ ਕਰਨਾ, ਇੰਟਰਵੀਨ ਕਰ ਰਿਹਾ।
ਜੀ ਜੀ।
ਭਾਈ ਸਾਹਿਬ ਨੇ ਬੜੀ ਵਧੀਆ ਇੰਪੋਰਟੈਂਟ ਗੱਲ ਕੀਤੀ, ਮੈਂ ਫਿਰ ਸਟ੍ਰੈਸ ਕਰਨ ਲਈ ਇੰਟਰਵੀਨ ਕੀਤਾ ਕਿ ਸਰੀਰ ਦੀ ਪਾਲਣ ਪੋਸ਼ਣ ਕਰਨਾ ਜਿਹੜਾ ਉਹ ਇੰਪੋਰਟੈਂਟ ਹੈ, ਪਰ ਸਰੀਰ ਦੇ ਵਿੱਚੋਂ ਜਿਹੜੇ ਸਾਡੇ ਥਾਟ ਪ੍ਰੋਸੈਸ ਨਿਕਲਣੇ, ਜਿਹੜੇ ਸਾਡੇ ਕਰਮ ਨਿਕਲਣੇ ਆ, ਉਹ ਜ਼ਿਆਦਾ ਅਗਲੇ ਜਿਹੜੇ ਆ ਉਹ ਵਿਕਾਰਾਂ ਦੇ ਥੱਲੇ ਹੈ ਕਿ ਨਹੀਂ ਹੈ। ਸੋ ਇਹ ਇੱਕ ਬੜਾ ਸਰੀਰ ਨੂੰ ਪਾਲਣ ਪੋਸ਼ਣ ਕਰਨਾ ਬਿਲਕੁਲ ਗੁਰਬਾਣੀ ਅਨੁਸਾਰ ਕਰਨਾ ਚਾਹੀਦਾ ਔਰ ਕਰਨਾ ਚਾਹੀਦਾ, ਬਿਲਕੁਲ ਠੀਕ ਰੱਖਣਾ ਚਾਹੀਦਾ, ਸਿਹਤਮੰਦ ਰੱਖਣਾ ਇਹ ਵੀ ਸਾਡੀ ਜ਼ਿੰਮੇਵਾਰੀ ਹੈ, ਪਰ ਉਹਦੇ ਵਿੱਚੋਂ ਜਿਹੜੇ ਕਰਮ ਨਿਕਲਣੇ ਆ ਉਹ ਇੰਪੋਰਟੈਂਟ ਅਗਲੀ ਕੰਮ ਲਈ ਹੈਗੇ। ਹਾਂਜੀ ਭਾਈ ਸਾਹਿਬ, ਮੈਂ ਸਟ੍ਰੈਸ ਇਹ ਪੁਆਇੰਟ ਕਰਨਾ ਚਾਹੁੰਦਾ ਸੀ ਕਿ ਇਹ ਦੋਨੋਂ ਚੀਜ਼ਾਂ ਬੜੀਆਂ ਕਲੀਅਰ ਹੋਣ।
ਹਾਂ, ਨਹੀਂ ਨਹੀਂ, ਠੀਕ ਹੈ, ਦੇਖੋ ਤੁਸੀਂ ਨਹੀਂ, ਦੱਸੋ ਜਿਹੜੀ ਸਾਡੀ ਸੰਗਤ ਦਾ ਜੋ ਸੰਕਲਪ ਆ, ਇਹਦੇ ਵਿੱਚ ਜਿਹੜਾ ਸੰਗਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਾਡੇ ਤਨ ਦੀ ਖੁਰਾਕ ਦਾ ਵੀ ਪ੍ਰਬੰਧ ਆ ਔਰ ਮਨ ਦੀ ਖੁਰਾਕ ਦਾ ਵੀ ਆ।
ਹਾਂਜੀ, ਬਿਲਕੁਲ, ਹਾਂਜੀ,
ਜਿਹੜਾ ਲੰਗਰ ਸਿਸਟਮ ਆ ਉਹ ਸਾਡੇ ਜੋ ਸਰੀਰ ਦੀ ਲੋੜ ਆ, ਇਹਦੀ ਵੀ ਜ਼ਰੂਰਤ ਆ, ਇਹਦੀ ਵੀ ਮਹੱਤਤਾ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਠੀਕ ਹੈ।
ਇਸ ਲਈ ਸਾਡੇ ਵਿੱਚ ਲੰਗਰ ਦੀ ਪ੍ਰਥਾ ਵੀ ਹੈ, ਨਾਲ ਨਾਲ ਸੰਗਤ ਪੰਗਤ ਜਿਹੜਾ ਨਾਲ ਨਾਲ ਤੁਰਿਆ ਜਾਂਦਾ।
ਹਾਂਜੀ। ਹੈਗੀ ਹੈਗੀ ਆ।
ਤੋ ਜਿਹੜਾ ਗੁਰਬਾਣੀ ਵਿੱਚ ਦੋ ਲੰਗਰ ਆ ਸਾਡੇ, ਜਿਹੜਾ ਗੁਰੂ ਦਰਬਾਰ ਵਿੱਚ ਇੱਕ ਲੰਗਰ ਸਾਡੀ ਆਤਮਾ ਦੀ ਖੁਰਾਕ ਆ, ਜਿਹੜੀ ਸਾਨੂੰ ਗੁਰਬਾਣੀ ਵਿੱਚੋਂ, ਗੁਰੂ ਦੇ ਸ਼ਬਦ ਵਿੱਚੋਂ ਮਿਲਣੀ ਆ।
ਬਿਲਕੁਲ, ਗਿਆਨ ਦਾ ਲੰਗਰ, ਸ਼ਬਦ ਦਾ ਲੰਗਰ।
ਜਿਹੜਾ ਸ਼ਬਦ ਦਾ ਲੰਗਰ ਆ। ਹਾਂ, ਇਹ ਗੱਲ ਵੱਖਰੀ ਆ ਕਿ ਸਾਡੇ ਵਿੱਚ ਇੰਨੀ ਹੁਣ ਕਮਜ਼ੋਰੀ ਆ ਗਈ ਆ ਕਿ ਅਸੀਂ ਜਿਹੜਾ ਸਰੀਰ ਦੀ ਖੁਰਾਕ ਜਿਹੜੀ ਆ, ਉਹਦੇ ਉੱਤੇ ਅਸੀਂ ਬਹੁਤ ਧਿਆਨ ਦੇ ਰਹੇ ਆ। ਉਹ ਹਰ ਪੱਖੋਂ ਜਿਹੜਾ ਅਸੀਂ ਉਹਨੂੰ ਜਿਹੜਾ ਉਹ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਵੀ ਲੱਗੇ ਹੋਏ ਆ, ਪਰ ਜਿਹੜੀ ਆਤਮਾ ਦੀ ਖੁਰਾਕ ਆ ਸਾਡੀ, ਉਹਦੇ ਵੱਲ ਸਾਡਾ ਧਿਆਨ ਜਿਹੜਾ ਉਹ ਬਹੁਤ ਘੱਟ ਜਾ ਰਿਹਾ। ਇਸ ਲਈ ਅਸੀਂ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਕਿ ਗੁਰੂ ਦਰਬਾਰ ਵਿੱਚ ਜੋ ਪਰੋਸਿਆ ਜਾ ਰਿਹਾ ਸਟੇਜ ਤੋਂ, ਉਹ ਕਿੰਨਾ ਕੁ ਜਿਹੜਾ ਉਹ ਸਾਡੇ ਭਲੇ ਲਈ ਆ, ਉਹ ਵਧੀਆ ਖੁਰਾਕ ਆ, ਉਹ ਸੱਚਮੁੱਚ ਗੁਰੂ ਸਾਹਿਬਾਨ ਵੱਲੋਂ ਕੀਤਾ ਭੋਜਨ ਤਿਆਰ ਸਾਡੇ ਅੱਗੇ ਰੱਖਿਆ ਜਾ ਰਿਹਾ, ਜਾਂ ਮੇਰੇ ਵਰਗਾ ਜਿਹੜਾ ਆਪਣੇ ਵੱਲੋਂ ਪਰੋਸ ਕੇ ਉਹ ਕੋਈ ਆਪਣੀ ਵਸਤੂ ਪਾ ਕੇ ਉਹ ਸਾਡੇ ਅੱਗੇ ਰੱਖ ਰਿਹਾ। ਪਰ ਜੇ ਲੰਗਰ ਬਾਰੇ ਅਸੀਂ ਬੜੇ ਸੁਚੇਤ ਆ, ਬੜੇ ਸਾਵਧਾਨ ਆ।
ਇਹ ਬੜੀ ਇੰਪੋਰਟੈਂਟ ਗੱਲ ਤੁਸੀਂ ਕਹੀ ਕਿ ਅਸੀਂ ਅਡਲਟਰੇਸ਼ਨ ਆਫ ਫਿਜ਼ੀਕਲ ਲੰਗਰ ਬਾਰੇ ਤਾਂ ਬੜੇ ਸੁਚੇਤ ਆ ਕਿ ਸਾਡਾ ਜਿਹੜਾ ਫਿਜ਼ੀਕਲ ਲੰਗਰ ਹੈ ਉਹ ਫੂਡ ਸੇਫਟੀ ਮੈਯਰਸ ਤੇ ਹੋਰ ਅਡਲਟਰੇਟ ਨਾ ਹੋਵੇ, ਪਰ ਜਿਹੜਾ ਆਤਮਾ ਦਾ ਲੰਗਰ ਹੈ ਉਹਦੇ ਬਾਰੇ ਅਸੀਂ ਸੁਚੇਤ ਨਹੀਂ ਆ ਕਿ ਕੀ ਸਾਨੂੰ ਅਡਲਟਰੇਟਡ ਲੰਗਰ ਤਾਂ ਨਹੀਂ ਮਿਲ ਰਿਹਾ, ਕਿਉਂਕਿ ਕੋਈ ਇਹੋ ਜਿਹਾ ਲੰਗਰ ਤਾਂ ਨਹੀਂ ਮਿਲ ਰਿਹਾ ਜਿਹਦੇ ਵਿੱਚ ਕੁਝ ਹੋਰ ਚੀਜ਼ਾਂ ਮਿਕਸ ਹੋ ਕੇ ਵਿੱਚ ਆ ਗਈਆਂ।
ਦੇਖੋ, ਸਾਡੇ ਜਿਹੜੇ ਧਾਰਮਿਕ ਅਦਾਰੇ ਆ, ਉਹਨਾਂ ਦਾ ਕਮਰਸ਼ੀਅਲ ਬਣ ਜਾਣ ਦਾ ਇੱਕ ਵੱਡਾ ਕਾਰਨ ਇਹੀ ਆ ਕਿ ਅਸੀਂ ਇਸ ਭੋਜਨ ਵੱਲ ਧਿਆਨ ਨਹੀਂ ਦਿੱਤਾ।
ਹਾਂਜੀ, ਧਿਆਨ ਨਹੀਂ ਦਿੱਤਾ।
ਅਸੀਂ ਚੂੰਕਿ ਸਰੀਰਕ ਭੋਜਨ ਵੱਲ ਧਿਆਨ ਦਿੱਤਾ, ਅਸੀਂ ਉਹ ਤੋਂ ਇਨਕਾਰ ਨਹੀਂ ਕਰ ਰਹੇ ਕਿ ਲੰਗਰ ਪ੍ਰਥਾ ਸਾਡੀ ਜਿਹੜੀ ਆ ਨਾਲ ਨਾਲ ਤੁਰੀ ਆ ਰਹੀ ਆ।
ਚਾਹੀਦੀ ਆ, ਉਹ ਚਾਹੀਦੀ ਵੀ ਆ।
ਤੇ ਜਿਹੜਾ ਪਹਿਲਾਂ ਜਦੋਂ ਲੰਗਰ ਨਹੀਂ ਸੀ, ਪਹਿਲਾਂ ਕੜਾਹ ਪ੍ਰਸ਼ਾਦ ਜਿਹੜਾ ਦੇਗ ਜਿਹੜੀ ਆ, ਇਹ ਮਤਲਬ ਜਿਹੜਾ ਸਾਡੇ ਸਰੀਰਕ ਖੁਰਾਕ ਦਾ ਹੀ, ਉਹਦਾ ਇਹ ਭੋਜਨ ਦਾ ਹੀ ਪ੍ਰਤੀਕ ਆ, ਲਖਾਇਕ ਆ। ਜਿਹੜੇ ਭਾਵੇਂ ਹੋਰ ਵੀ ਜਿਹੜੇ ਪ੍ਰਤੀਕ ਆ, ਪਰ ਇੱਕ ਲਖਾਇਕ ਜਿਹੜਾ ਇਸ ਚੀਜ਼ ਦਾ ਵੀ ਇਹ ਲਖਾਇਕ ਆ, ਪ੍ਰਤੀਕ ਆ।
ਠੀਕ ਆ।
ਪਰ ਅਸੀਂ ਜ਼ਿਆਦਾ ਚੂੰਕਿ ਉਹਦੇ ਉੱਤੇ ਇੰਨਾ ਜ਼ਿਆਦਾ ਜ਼ੋਰ ਦੇ ਦਿੱਤਾ, ਉਹਦੇ ਬਾਰੇ ਫਿਕਰਮੰਦ ਹੋਏ ਕਿ ਅਸੀਂ ਉਸ ਭੋਜਨ ਵੱਲ ਧਿਆਨ ਨਾ ਦਿੱਤਾ, ਔਰ ਸਹਿਜੇ ਸਹਿਜੇ ਕੀ ਆ ਕਿ ਸਾਡੀਆਂ ਜਿਹੜੀਆਂ ਇਮਾਰਤਾਂ ਬੜੀਆਂ ਆਲੀਸ਼ਾਨ ਬਣ ਗਈਆਂ, ਬੜੀ ਸੁੰਦਰ ਬਣ ਗਈਆਂ। ਉਹ ਬਣਨੀ ਵੀ ਚਾਹੀਦੀ ਹੈ, ਇਹਦੇ ਕੋਈ ਸ਼ੱਕ ਨਹੀਂ, ਇਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਹੋਣੀ ਚਾਹੀਦੀਆਂ।
ਹਾਂਜੀ।
ਪਰ ਜਿਸ ਲਈ ਹੋਣੀ ਚਾਹੀਦੀਆਂ, ਜੇ ਉਹ ਚੀਜ਼ ਹੀ ਅਲੋਪ ਹੁੰਦੀ ਜਾ ਰਹੀ ਆ, ਤਾਂ ਉਹਨਾਂ ਦਾ ਉਹ ਫਿਰ ਉਹ ਜਿਹੜਾ ਗੁਰੂ ਨਾਨਕ ਸਾਹਿਬ ਦਾ ਸ਼ਬਦ ਆ ਕਿ ਜਿਹੜਾ ਜਿਹਦੇ ਚੋਂ ਉਜਲ ਕਹਾਂ ਚਿਲਕਣਾ ਜਿਹੜਾ ਸ਼ਬਦ ਆ, ਉਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਕਿ ਢੱਠੀਆਂ ਕੰਮ ਨਾ ਆਉਣੀ, ਵਿੱਚੋਂ ਸੱਖਣੀਆਂ।
ਹਾਂਜੀ, ਸੱਖਣੀਆਂ, ਠੀਕ।
ਤੇ ਇਸ ਕਰਕੇ ਜਿਹੜਾ ਸਾਨੂੰ ਇਹ ਧਿਆਨ ਦੇਣ ਦੀ ਵੀ ਲੋੜ ਆ ਤੁਸੀਂ ਖੈਰ ਗੱਲ ਕੀਤੀ ਸੀ, ਇਹਦੇ ਵਿੱਚੋਂ ਮੈਨੂੰ ਗੱਲ ਜਿਹੜੀ ਧਿਆਨ ਆ ਗਈ, ਸਾਨੂੰ ਇਹ ਪੱਖ ਵੀ ਜਿਹੜਾ ਵਿਚਾਰਨ ਦੀ ਲੋੜ ਆ ਕਿ ਗੁਰੂ ਦਰਬਾਰ ਵੀ ਦੋ ਲੰਗਰ ਦਾ ਸਿਸਟਮ ਰਿਹਾ ਹੈ ਅਤੇ ਰਹੂਗਾ, ਪਰ ਸਾਨੂੰ ਸਰੀਰਕ ਭੋਜਨ ਨਾਲ ਜਿਹੜਾ ਆਤਮਿਕ ਭੋਜਨ ਆ, ਉਹਦੇ ਵੱਲ ਵੀ ਵੱਧ ਤੋਂ ਵੱਧ ਧਿਆਨ ਦੇਣ ਦੀ ਲੋੜ ਆ, ਤਾਂ ਕਿ ਜਿਹੜਾ ਸਾਨੂੰ ਅੱਜ ਧਰਮ ਦੇ ਨਾਂ ਤੇ, ਗੁਰਬਾਣੀ ਦੇ ਸੱਚ ਦੇ ਨਾਂ ਤੇ, ਗੁਰਬਾਣੀ ਦੇ ਜੀਵਨ ਜੁਗਤ ਦੇ ਨਾਂ ਤੇ, ਆਤਮਿਕ ਭੋਜਨ ਨਾਂ ਤੇ ਜੋ ਕੁਝ ਕਚਰਾ, ਜੋ ਕੁਝ ਜੰਕ ਫੂਡ ਪਰੋਸਿਆ ਜਾ ਰਿਹਾ, ਜਿਹਦੇ ਨਾਲ ਸਾਡਾ ਨੁਕਸਾਨ ਹੋ ਰਿਹਾ, ਅਸੀਂ ਰੱਬ ਨਾਲ ਨੇੜੇ ਨਹੀਂ ਬਲਕਿ ਦੂਰ ਹੁੰਦੇ ਜਾ ਰਹੇ ਹਾਂ। ਸਾਡੇ ਜਿਹੜੇ ਅਦਾਰੇ ਆ, ਉਹ ਇੱਕ ਕਮਰਸ਼ੀਅਲ ਰੂਪ ਧਾਰਨ ਕਰਦੇ ਜਾ ਰਹੇ ਆ, ਵਪਾਰਕ ਕੇਂਦਰ ਬਣ ਰਹੇ ਆ, ਆਮ ਲੋਕੀ ਜਿਹੜੇ ਆ ਉਹ ਦੂਰ ਹੋ ਰਹੇ ਆ, ਤਾਂ ਕਿ ਇਹ ਠੱਲ੍ਹ ਪਾਈ ਜਾ ਸਕੇ। ਤੋ ਖੈਰ ਜਿਹੜੀ ਗੱਲ ਆਪਾਂ ਕਰ ਰਹੇ ਸੀ, ਉਹ ਸਰੀਰਕ ਮੋਹ ਦੀ ਸੀ, ਔਰ ਇਹ ਸਰੀਰਕ ਮੋਹ ਹੀ ਆ ਕਿ ਅਸੀਂ ਤਨ ਦੀ ਖੁਰਾਕ ਉੱਤੇ ਜ਼ਿਆਦਾ ਜ਼ੋਰ ਦੇਣ ਲੱਗ ਪਏ।
ਠੀਕ।
ਇਸ ਲਈ ਜਦੋਂ ਕਬੀਰ ਸਾਹਿਬ ਆਖਦੇ ਆ, ਕਬੀਰ ਐਸਾ ਕੋਈ ਨਾ ਜਨਮਿਓ ਅਪਨੈ ਘਰਿ ਲਾਵੈ ਆਗਿ, ਪਾਂਚੋਂ ਲਰਕਾ ਜਾਰ ਕੈ ਰਹੈ ਰਾਮ ਲਿਵ ਲਾਗ। ਇਹ ਜਿਹੜੀ ਖੁਰਾਕ ਸੀ ਸਾਨੂੰ ਇਹ ਗੁਰੂ ਦਰਬਾਰ ਵਿੱਚੋਂ ਮਿਲਣੀ ਸੀ ਔਰ ਮਿਲਦੀ ਸੀ, ਪਰ ਚੂੰਕਿ ਸਾਡਾ ਧਿਆਨ ਜਿਹੜਾ ਉਹ ਭਟਕ ਗਿਆ, ਉਹ ਦੂਜੀ ਖੁਰਾਕ ਵੱਲ ਚਲਾ ਗਿਆ, ਇਹਦਾ ਫਿਕਰ ਨਹੀਂ ਕੀਤਾ। ਇਸ ਲਈ ਕਿ ਟਾਵੇਂ ਟਾਵੇਂ ਜਿਹੜੇ ਆ ਉਹ, ਅਸੀਂ ਇਹ ਇਨਕਾਰ ਨਹੀਂ ਕਰਦੇ, ਨਹੀਂ ਕੀਤਾ ਜਾ ਸਕਦਾ ਕਿ ਸਾਰੇ ਜਿਹੜੇ ਆ ਉਹ ਬੇਪਰਵਾਹ। ਬਹੁਤ ਸਾਰੇ ਐਸੇ ਸੱਜਣ ਹੈ, ਸੁਹਿਰਦ ਸੱਜਣ ਆ, ਜਿਹੜੇ ਕਿ ਇਸ ਖੁਰਾਕ ਦਾ ਜਿਹੜਾ ਉਹ ਫਿਕਰ ਕਰਦੇ ਆ, ਚਿੰਤਤ ਹੈਗੇ ਆ, ਪਰ ਅਤੇ ਉਹ ਜਥਾਯੋਗ ਆਪਣਾ ਯੋਗਦਾਨ ਪਾ ਰਹੇ ਆ, ਤਾਂ ਕਿ ਗੁਰੂ ਦਰਬਾਰ ਵਿੱਚ ਹਾਜ਼ਰ ਹੋਣ ਵਾਲਿਆਂ ਨੂੰ ਠੀਕ ਜਿਹੜੀ ਖੁਰਾਕ ਆ, ਜਿਹੜਾ ਭੋਜਨ ਆ, ਉਹ ਭੋਜਨ ਹੀ ਪਰੋਸਿਆ ਜਾ ਸਕੇ।
ਠੀਕ ਹੈ।
ਜੀ।
ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਹ ਸਾਰਾ ਦੱਸਿਆ। ਮੈਂ ਫਿਰ ਤੋਂ ਇਸ ਗੱਲ ਤੇ ਸਟ੍ਰੈਸ ਕਰ ਦਿੰਦਾ ਕਿ ਜਿਹੜਾ ਸਾਡਾ ਭੋਜਨ, ਜਿਹੜਾ ਗਿਆਨ ਦਾ ਲੰਗਰ ਦਾ ਭੋਜਨ ਦੀ ਕੁਆਲਿਟੀ ਦੇ ਉੱਤੇ ਸੇਫਗਾਰਡ ਕਰਨਾ ਬੜਾ ਇੰਪੋਰਟੈਂਟ ਹੈ। ਇਹ ਇੱਕ ਗੁਰਦੁਆਰਿਆਂ ਦੇ ਲਈ ਵੀ ਮੈਸੇਜ ਹੈ ਤੇ ਹਰ ਬੰਦੇ ਦੇ ਕੋਲ ਇੱਕ ਮੈਸੇਜ ਹੈ। ਉਹ ਕੁਆਲਿਟੀ ਕਿੱਦਾਂ ਚੈੱਕ ਕਰ ਸਕਦੇ ਹੋ? ਜਿੱਦਾਂ ਅਸੀਂ ਫੂਡ ਨੂੰ ਟੇਸਟ ਕਰਕੇ ਅਸੀਂ ਕੁਆਲਿਟੀ ਚੈੱਕ ਕਰਦੇ ਹਾਂ, ਇਸੇ ਤਰ੍ਹਾਂ ਜਿਹੜਾ ਗਿਆਨ ਦਾ ਲੰਗਰ ਵਰਤ ਰਿਹਾ, ਜੇ ਉਹਦੇ ਬਾਰੇ ਕੁਐਸਚਨ ਪੁੱਛੇ ਜਾਣ ਤੇ ਉਹ ਟੈਸਟ ਹੋ ਜਾਏਗੀ। ਇਹ ਟੈਸਟ ਕਰਨ ਦਾ ਤਰੀਕਾ ਗਿਆਨ ਦੇ ਲੰਗਰ ਦਾ, ਸ਼ਬਦ ਦੇ ਲੰਗਰ ਨੂੰ ਟੈਸਟ ਕਰਨ ਦਾ ਤਰੀਕਾ ਇਹ ਹੈ। ਗੁਰੂ ਮਹਾਰਾਜ ਨੇ ਤਰੀਕਾ ਵੀ ਦੱਸਿਆ ਸਾਨੂੰ ਕਿ ਕੁਐਸਚਨ ਪੁੱਛੋ। ਇਸੇ ਕਰਕੇ ਅਸੀਂ ਆਪਣੀਆਂ ਵੀਡੀਓਜ਼ ਵਿੱਚ ਵੀ ਕਹਿੰਦੇ ਹਾਂ, ਕਮੈਂਟਸ ਦਿਓ, ਕੁਐਸਚਨ ਪੁੱਛੋ। ਅਸੀਂ ਇਨਕਰੇਜ ਕਰਦੇ ਹਾਂ, ਜਿੰਨਾ ਵੀ ਹੋਵੇ ਉਹਦੇ ਨਾਲ ਇਹ ਜਿਹੜਾ ਬਿਲਕੁਲ ਅਸੀਂ ਮੈਚ ਕਰ ਸਕਦੇ ਹਾਂ ਤਾਂ ਕਿ ਬੈਸਟ ਭੋਜਨ ਮਿਲ ਸਕੇ। ਇਹਨਾਂ ਵੀਡੀਓਜ਼ ਵਿੱਚ ਸਾਡੀ ਕੋਸ਼ਿਸ਼ ਵੀ ਇਹੀ ਹੁੰਦੀ ਹੈ ਕਿ ਬੈਸਟ ਤਰੀਕੇ ਦਾ ਅਸੀਂ ਕੋਸ਼ਿਸ਼ ਕਰਕੇ ਦਈਏ। ਜੇ ਸਾਡੇ ਕੋਲ ਕੋਈ ਊਣਤਾਈ ਵੀ ਰਹਿ ਜਾਂਦੀ ਹੈ ਤਾਂ ਬਕਾਇਦਾ ਤੁਸੀਂ ਸਾਨੂੰ ਕਮੈਂਟਸ ਵਿੱਚ ਪਾਸ ਆਨ ਕਰ ਸਕਦੇ ਹੋ। ਭਾਈ ਸਾਹਿਬ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਇਸ ਸ਼ਲੋਕ ਦੀ ਵਿਆਖਿਆ ਕੀਤੀ ਔਰ ਸਾਨੂੰ ਇਹ ਦੱਸਿਆ ਕਿ ਕਿਹੜੀ ਚੀਜ਼ ਅਸੀਂ ਜਾਲਣੀ ਹੈ, ਕਿਹੜੀ ਚੀਜ਼ ਪੰਜ ਲੜਕੇ ਕਿਹੜੇ ਹੈ, ਕੀ ਹੈ, ਸਾਰੀ ਡਿਟੇਲ ਵਿੱਚ ਅਸੀਂ ਇਹਦੇ ਬਾਰੇ ਡਿਸਕਸ ਕੀਤਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਸਾਰੇ ਦਰਸ਼ਕਾਂ ਦਾ, ਦੇਖਣ ਵਾਲਿਆਂ ਦਾ ਬਹੁਤ ਬਹੁਤ thanks. Like ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਸੁਨੇਹਾ ਭੇਜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।